ਪਿਆਰੇ ਵਿਦਿਆਰਥੀਓ, ਸਮਾਜ ਵਿੱਚ ਵਿਚਰਦਿਆਂ, ਗਲਤ ਉਚਾਰਨ ਕਰਦਿਆਂ ਸਾਨੂੰ ਸ਼ਰਮ ਮਹਿਸੂਸ ਹੁੰਦੀ ਹੈ, ਝਿਜਕ ਮਹਿਸੂਸ ਹੁੰਦੀ ਹੈ। ਕਈ ਵਾਰ ਅਸੀਂ ਪਛਤਾਵਾ ਵੀ ਕਰਦੇ ਹਾਂ। ਇਸ ਲਈ ਸਾਨੂੰ ਠੀਕ ਉਚਾਰਨ ਸਿੱਖਣਾ ਚਾਹੀਦਾ ਹੈ। ਠੀਕ ਉਚਾਰਨ ਦੇ ਨਾਲ ਸਮਾਜ ਵਿੱਚ ਵਿਚਰਦਿਆਂ ਸਾਨੂੰ ਝਿਜਕ ਮਹਿਸੂਸ ਨਹੀਂ ਹੋਵੇਗੀ, ਸ਼ਰਮ ਮਹਿਸੂਸ ਨਹੀਂ ਹੋਵੇਗੀ, ਕੋਈ ਵੀ ਪਛਤਾਵਾ ਨਹੀਂ ਹੋਵੇਗਾ ਅਤੇ ਅਸੀਂ ਦੁਵਿਧਾ ਵਿੱਚ ਨਹੀਂ ਪਵਾਂਗੇ ਅਤੇ ਆਰਾਮ ਦੇ ਨਾਲ ਠੀਕ ਉਚਾਰਨ ਕਰਕੇ ਆਪਣੀ ਗੱਲ ਵੀ ਸਮਝਾ ਪਾਵਾਂਗੇ, ਦੂਸਰੇ ਦੀ ਵੀ ਸੁਣ ਪਾਵਾਂਗੇ। ਇਸ ਲਈ ਪਿਆਰੇ ਵਿਦਿਆਰਥੀਓ, ਠੀਕ ਉਚਾਰਨ ਸਿੱਖਣਾ ਤੁਹਾਡੇ ਲਈ ਬਹੁਤ ਲਾਹੇਵੰਦ ਹੋ ਸਕਦਾ ਹੈ ਅਤੇ ਸਾਰੇ ਵਿਦਿਆਰਥੀਆਂ ਨੂੰ ਸਹੀ ਉਚਾਰਨ ਸਿੱਖਣਾ ਚਾਹੀਦਾ ਹੈ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।